ਨਹੀਂ, ਇਹਨਾਂ ਨੇ ਆਪਣੇ ਹੀ ਜਿਹੜੇ ਆਪਣੇ ਈਓ ਨਾਭਾ ਨੇ ਜਾਂ ਕੋਈ ਵੀ ਪ੍ਰਧਾਨ ਹੈਗਾ, ਜੋ ਵੀ ਆਉਂਦਾਗਾ, ਉਹ ਆਪਣੇ ਆਪ ਨੂੰ ਹੀ ਪ੍ਰਫੁੱਲਤ ਕਰਨ ਲੱਗੇ ਹੋਏ ਨੇਗੇ। ਸਾਡੇ ਤਰੀਕੇ ਨਾਲ ਬਣਾਏ ਹੋਏ ਨੇ, ਨਾ ਉਹਨਾਂ ਦੀ ਕੋਈ ਸੀਨੀਅਰਟੀ ਹੈਗੀ, ਨਾ ਕੋਈ ਅੱਠਵੀਂ ਪਾਸ ਹੈਗਾ। ਅਗਰ ਕੋਈ ਹੈਗਾ ਤਾਂ ਇਹ ਕਿਉਂਕਿ ਇੱਕ ਤੋਂ ਲੈ ਕੇ ਜੇ ਪੰਜਾਹ ਤੱਕ ਪੱਕੇ ਬੰਦੇ ਨੇਗੇ, ਤਾਂ ਪੱਕੇ ਕਰਮਚਾਰੀਆਂ ਵਿੱਚੋਂ ਪੰਤਾਲੀਵਾਂ ਨੰਬਰ ਤੇ ਬੰਦੇ ਨੂੰ ਮੇਟ ਬਣਾ ਦਿੱਤਾ ਜਾਂਦਾਗਾ। ਇਹ ਸਾਫ਼ ਹੀ ਦਿਖ ਰਿਹਾ ਹੈਗਾ ਕਿ ਈਓ ਨਾਭਾ ਕੋਈ ਨਾ ਕੋਈ ਇਹਨਾਂ ਕਰਨਾਗਾ। ਮੈਂ ਹੁਣ ਸਾਡੇ ਵਿੱਚ ਸਾਡੇ ਨਹਿਰੀ ਵਿਭਾਗ ਦੇ ਚੇਅਰਮੈਨ ਸਾਥੀ ਗੁਰਦਰਸ਼ਨ ਸਿੰਘ, ਕਿਉਂਕਿ ਇਹ ਵੀ ਲੰਬੇ ਸਮੇਂ ਤੋਂ ਆਪਣਾ ਜਿੱਦਾਂ ਦਾ ਕੋਈ ਕੰਮ ਨਹੀਂ, ਇਹਨਾਂ ਦਾ ਏਰੀਆ ਬਹੁਤ ਵੱਡਾ ਗਾ, ਜਿਵੇਂ ਕਿ ਬੁਢਲਾਡੇ ਤੱਕ ਇਹਨਾਂ ਦਾ ਏਰੀਆ ਗਾ। ਸਾਥੀ ਮੋਟਰਸਾਈਕਲ ਤੱਕ ਜਾ ਜਾ ਕੇ ਆਪਣੇ ਸਾਥੀਆਂ ਨਾਲ ਟੱਚ ਦੇ ਵਿੱਚ ਰਹੇ। ਮੈਂ ਹੁਣ ਬੇਨਤੀ ਕਰਦਾਗਾ ਮੇਰੇ ਸਾਥੀ ਗੁਰਦਰਸ਼ਨ ਸਿੰਘ ਸਾਥੀ ਜੀ ਨੂੰ ਕਿ ਉਹ ਵੀ ਆਣ, ਆਪਣੇ ਵਿਚਾਰ ਸਾਂਝੇ ਕਰਨ। ਸਾਥੀ ਗੁਰਦਰਸ਼ਨ ਸਿੰਘ ਜੀ।
ਜਗਮੋਹਨ ਸਿੰਘ ਨੌਲੱਖਾ ਜੀ, ਧਾਲੀਵਾਲ ਜੀ ਤੇ ਮੇਰੇ ਨਾਲ ਇੱਧਰ ਸਾਥੀ ਜੋ ਬੈਠੇ ਨੇ, ਸਾਰੇ ਚੱਲ ਕੇ ਨਾਲ ਆਏ ਨੇ। ਸੋ ਸਾਥੀਓ, ਮੇਰੇ ਤੋਂ ਪਹਿਲਾਂ ਸਾਥੀ ਵੇਦ ਪ੍ਰਕਾਸ਼ ਕਾਲੀ ਜੀ ਨੇ ਇੱਥੇ ਦੀਆਂ ਮੰਗਾਂ ਦੇ ਸੰਬੰਧ ਵਿੱਚ ਤੁਹਾਨੂੰ ਤਕਰੀਬਨ ਦੱਸਤਾ ਔਰ ਕਿਵੇਂ ਈਓ ਜਿਹੜਾ ਛੋਟੇ ਮੁਲਾਜ਼ਮਾਂ ਦੇ ਨਾਲ ਧੱਕਾ ਕਰ ਰਿਹਾ, ਕਿਸੇ ਨੂੰ ਹਟਾਇਆ ਜਾ ਰਿਹਾ, ਕਿਸੇ ਨੂੰ ਬਿਨਾਂ ਸੀਨੀਅਰਟੀ ਤੋਂ ਸੀਨੀਅਰਟੀ ਤੋਂ ਮੇਟ ਬਣਾਇਆ ਜਾ ਰਿਹਾ, ਕਿਸੇ ਨੂੰ ਲਾਹਿਆ ਜਾ ਰਿਹਾ, ਸਾਰੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਲਾਇਆ। ਸਾਥੀਓ, ਮੈਂ ਤੁਹਾਡੇ ਧਿਆਨ 'ਚ ਇੱਕ ਲਿਆ ਦਿੰਦਾ ਗੱਲ ਇਹ ਵੀ ਇਹ ਜਿਹੜਾ
ਪੁੱਟੋ ਮਿੱਟੀ, ਰਹਿਣ ਨਹੀਂ ਦੇਣਾ। ਸਾਰੇ ਚੋਰ ਲੁੱਟ ਕੇ ਖਾ ਗਏ, ਪੰਜਾਬ ਨੂੰ ਖਾ ਗਏ। ਆਵਾਜ਼ ਦੋ। ਜੈ ਜਨਤਾ, ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ।
ਬਹੁਤ ਹੀ ਵਧੀਆ ਸਾਡੇ ਜਗਮੋਹਨ ਸਿੰਘ ਨੌਲੱਖਾ ਜੀ, ਕਿਉਂਕਿ ਇਹ ਨਾਰੇ ਬਹੁਤ ਹੀ ਵਧੀਆ ਲਵਾਉਂਦੇ ਨੇ। ਮੇਰੇ ਸਾਥੀਓ, ਇੱਕ ਤੁਹਾਡੀ ਆਵਾਜ਼ ਨਹੀਂ ਆਉਂਦੀ ਹੈਗੀ। ਇਹ ਇਕੱਲੇ ਸਾਥੀ ਜੀ ਇੰਨੀ ਆਵਾਜ਼ ਆ ਰਹੀ ਸੀ, ਤੁਹਾਡੇ ਆਵਾਜ਼ ਨਹੀਂ ਆ ਰਹੀ। ਕੀ ਗੱਲ, ਰੋਟੀ ਨਹੀਂ ਖਾ ਕੇ ਆਏ? ਪਰ ਨਾਰੇ ਦੇ ਬਾਅਦ ਨਾਰੇ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਈਓ ਨਾਭਾ ਮੁਰਦਾਬਾਦ, ਈਓ ਨਾਭਾ ਮੁਰਦਾਬਾਦ। ਸਾਡੇ ਵਿੱਚ ਸਾਡੇ ਪਸ਼ੂ ਪਾਲਣ ਦੇ ਪ੍ਰਧਾਨ ਸੁਰਜੀਤ ਸਿੰਘ ਜੀ ਪਹੁੰਚ ਚੁੱਕੇ ਨੇਗੇ ਤੇ ਮੈਂ ਹੁਣ ਤੇ ਸਾਡੇ ਵਿੱਚ ਜੰਗਲਾਤ ਦੇ ਪ੍ਰਧਾਨ ਨਾਭੇ ਦੇ ਬਲਵਿੰਦਰ ਸਿੰਘ ਜੀ, ਮੈਂ ਬਲਵਿੰਦਰ ਸਿੰਘ ਜੀ ਨੂੰ ਬੇਨਤੀ ਕਰੂੰਗਾ ਸਟੇਜ ਤੇ ਆਣ। ਬਲਵਿੰਦਰ ਸਿੰਘ ਜੀ। ਸਾਥੀਓ, ਗੱਲ ਏਦਾਂ ਕੀ ਕਿ ਸਮੱਸਿਆ ਉਰੇ ਬਹੁਤ ਵੱਡੀਆਂ ਨੇਗੀਆਂ, ਇੱਕ ਸਮੱਸਿਆ ਨਹੀਂ ਹੈਗੀ। ਜਿਵੇਂ ਕਿ ਹੁਣ ਇਹਨਾਂ ਦੀ ਹੱਥ ਰੇੜੀਆਂ ਨੇਗੀਆਂ, ਉਰੇ ਦੇ ਮੁਲਾਜ਼ਮਾਂ ਲਵੇ ਹੱਥ ਰੇੜੀਆਂ ਵੀ ਨਹੀਂ ਹੈਗੀਆਂ।
ਜਨਰਲ ਸਕੱਤਰ ਲਖਵੀਰ ਲੱਕੀ ਜੀ ਤੇ ਹੋਰ ਜਿੰਨੇ ਵੀ ਸਾਥੀ ਮੇਰੇ ਆਏ ਹੋਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸਾਡੇ ਇੱਕ ਸੱਦੇ ਤੇ ਤੁਸੀਂ ਸਾਡੀ ਇੱਕ ਆਵਾਜ਼ ਤੇ ਉਰੇ ਆ ਗਏ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਬੇਨਤੀ ਇਹ ਹੈ ਕਿ ਜੀ ਸਾਡੇ ਨਗਰ ਕੌਂਸਲ ਨਾਭਾ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ।
ਯੂਨੀਅਨਾਂ ਤਾਂ ਯੂਨੀਅਨਾਂ ਤਾਂ ਉਰੇ ਇੰਨੀਆਂ ਕੁ ਬਣ ਗਈਆਂ ਕਿ ਇੱਟ ਚੱਕੇ ਦੇ, ਜਿਵੇਂ ਪਹਿਲਾਂ ਸਿੰਗਰ ਨਹੀਂ ਕਰਦੇ ਸੀ ਆਪਾਂ ਵੀ ਇੱਟ ਚੱਕੇ ਦੇ ਸਿੰਗਰ ਹੋ ਗਏ, ਹੁਣ ਇੱਟ ਚੱਕੇ ਦੇ ਸਾਡੇ ਯੂਨੀਅਨਾਂ ਬਣੀਆਂ ਪਈਆਂ ਨੇ। ਦੋ ਦੋ ਬੰਦੇ ਲੈ ਕੇ ਇੱਕ ਬੰਦਾ ਪ੍ਰਧਾਨ ਬਣੀ ਬੈਠਾ, ਕਰਨਾ ਉਹਨੇ ਕੁਛ ਨਹੀਂ, ਜਾ ਕੇ ਤਲਵੇ ਚੱਟਣੇ ਨੇ ਸਾਡੇ ਈਓ ਸਾਹਿਬ ਦੇ, ਉਹਦੇ ਚਰਨਾਂ 'ਚ ਜਾ ਕੇ ਬਹਿ ਜਾਂਦੇ ਨੇ। ਉਹ ਜਿਵੇਂ ਉਹਨਾਂ ਦਾ ਚੱਲਦਾ ਫਿਰ ਚਲਾ ਚੱਕਾ ਚੱਲਦਾ ਰਹਿੰਦਾ, ਉਹਨਾਂ ਨੂੰ ਕੋਈ ਪੁੱਛ ਗਿੱਛਣ ਵਾਲਾ ਹੈ ਨਹੀਂ। ਇਹਨਾਂ ਨੇ ਇੰਨਾ ਕੁ ਗੰਦ ਪਾਤਾ ਕਿ ਸਾਡੇ ਕਈ ਵਿਚਾਰੇ ਮੁਲਾਜ਼ਮ ਨੇ ਉਰੇ ਜਿਹੜੇ ਮੋਟਰਾਂ ਤੇ ਲੱਗੇ ਹੋਏ ਨੇ, ਕਿ ਉਹਨਾਂ ਦੀ ਜਿਹੜੀ ਛੱਤ ਆ, ਜਿਹੜੀ ਮੋਟਰਾਂ ਥੱਲੇ ਬੈਠਦੇ ਨੇ, ਉੱਥੇ ਕਰੰਟ ਆਉਂਦਾ ਜੀ ਬਾਰਿਸ਼ਾਂ 'ਚ। ਲਵੇ ਇੰਨਾ ਕੁ ਸੁਥਰਾ ਹੈ ਵੀ ਸੱਪ ਸਲੂੰਡੀ ਬਹੁਤ ਜ਼ਿਆਦਾ ਨਿਕਲਦੀ ਆ। ਇਹਨਾਂ ਨੂੰ ਕੋਈ ਪਰਵਾਹ ਨਹੀਂ ਵੀ ਕੱਲ੍ਹ ਮਰਦੇ ਨੇ ਸਾਡੇ, ਭਾਵੇਂ ਅੱਜ ਮਰ ਜਾਣ। ਉਹ ਨਾ ਉਹਦੀ ਰਿਪੇਅਰ ਕਰਾਣੀ, ਨਾ ਉਹਦੇ ਬਾਰੇ ਸੋਚਣਾ ਵੀ ਨਾ। ਇੱਕ ਮੁਲਾਜ਼ਮ ਬਾਰਾਂ ਘੰਟੇ ਦੀ ਡਿਊਟੀ ਦਿੰਦਾ ਜੀ ਉੱਥੇ। ਕਈ ਮੋਟਰਾਂ ਸਾਡੀਆਂ ਐਸੀਆਂ ਨੇ ਜਿੱਥੇ ਬਾਰਾਂ ਬਾਰਾਂ ਘੰਟੇ ਦੀ ਡਿਊਟੀ ਚੱਲਦੀ ਹੈ, ਕੋਈ ਗੌਰ ਨਹੀਂ। ਸਾਡੇ ਕੱਚੇ ਕਰਮਚਾਰੀ, ਮੇਰੇ ਭੈਣ ਦੇ ਭਰਾ, ਸ਼ਾਇਦ ਜਦੋਂ ਉਹ ਲੱਗੇ ਸੀ ਉਹਨਾਂ ਦੇ ਕਾਲੇ ਵਾਲ ਸੀਗੇ, ਅੱਜ ਚਿੱਟੇ ਵਾਲ ਹੋਏ ਪਏ ਨੇ ਉਹਨਾਂ ਦੇ। ਕੋਈ ਗੌਰ ਨਹੀਂ ਦਿੰਦਾ। ਇੱਥੇ ਤੋਂ ਸੁਣਦੇ ਨੇ, ਇੱਥੇ ਹੀ ਇਹਨਾਂ ਨੂੰ ਜਾ ਕੇ ਕਹਿ ਦੋ ਤਾਂ ਇਹ ਕਹਿੰਦੇ ਸਾਡੇ ਹੱਥ 'ਚ ਨਹੀਂ ਹੈਗਾ ਜੀ। ਘੱਟੋ ਘੱਟ ਹੀ ਮਤਾ ਤਾਂ ਪਾ ਕੇ ਭੇਜ ਸਕਦੇ ਨੇ। ਹੁਣ ਇਹਨਾਂ ਨੇ ਜੀ, ਪ੍ਰਧਾਨ ਜੀ ਗੌਰ ਕਰਿਓ, ਇੱਕ ਬੰਦਾ ਜੀ ਡਿਸਪੋਜ਼ਲ ਤੇ ਰੱਖ ਲਿਆ ਜੀ, ਸਿੱਧਾ ਮੇਰੇ ਖਿਆਲ ਨਾਲ ਇਹ 'ਚ ਦਸ ਹਜ਼ਾਰ ਰੁਪਇਆ ਵਿੱਚ ਡੀਸੀ ਰੇਟ ਤੇ ਰੱਖ ਲਿਆ ਜੀ। ਉਹਦੇ ਲਈ ਪ੍ਰਵਾਨਗੀ ਕਿੱਥੋਂ ਆ ਗਈ ਜੀ ਇਹਨਾਂ ਲਵੇ? ਜੇ ਅਸੀਂ ਕਹਿ ਦਈਏ ਵੀ ਜਿਹੜੇ ਅੱਠ ਬੰਦੇ ਪਹਿਲਾਂ ਕੱਢੇ ਹੋਏ ਸੀਗੇ ਇਹੀ ਸੁਸਾਇਟੀ ਮੈਂ ਮਹੱਲਾ ਸੁਧਾਰ ਕਮੇਟੀ 'ਚ, ਉਹ 'ਚੋਂ ਕੋਈ ਨਹੀਂ ਰੱਖਿਆ ਜੀ। ਉਹ ਬੀਬੀਆਂ ਵਿਚਾਰੀਆਂ ਹੋਰ ਹੀ ਧੱਕੇ ਖਾਂਦੀਆਂ ਫਿਰਦੀਆਂ ਨੇ। ਜੇ ਕਹਿ
ਸ਼ਹਿਰ ਨੂੰ ਸਾਫ਼ ਕਰਨਾ। ਮੈਂ ਤੁਹਾਡੀ ਗੱਲ ਤੇ ਗੱਲ ਕਹਿ ਰਿਹਾ ਗਾ, ਪਤਾ ਕੀ ਗੱਲ ਹੈਗੀ, ਕਿਉਂਕਿ ਸਾਨੂੰ ਵੀ ਪਤਾ ਹੈਗਾ ਥੋੜੇ ਬੰਦੇ ਕੰਮ ਬਹੁਤ ਜ਼ਿਆਦਾ ਕਰ ਰਹੇ ਨੇਗੇ। ਤਿੰਨ ਸੌ ਬੰਦੇ ਦਾ ਕੰਮ ਡੇਢ ਸੌ ਇੱਕ ਸੌ ਚਾਲੀ ਬੰਦੇ ਕਰ ਰਹੇ ਨੇ ਸਾਨੀ ਸਾਹਿਬ। ਹਾਂ, ਕੁਛ ਕੁ ਹੈਗੇ ਨੇ ਕਿ ਝੋਲਾ ਚੱਕ, ਉਹ ਪਤਾ ਨਹੀਂ ਉਹਨਾਂ ਦੀ ਕੀ ਕਿੱਟ ਬਿੱਟ ਆ ਗਈ, ਦੋ ਚਾਰ ਬੰਦੇ ਨੂੰ ਘਰੇ ਬਿਠਾ ਕੇ ਰੱਖਦੇ ਨੇ, ਉਹਨਾਂ ਦਾ ਨਹੀਂ ਧਿਆਨ ਦੇਵੋ ਜਿਹੜੇ ਗੈਰ ਹਾਜ਼ਰ ਰਹਿੰਦੇ ਨੇ ਬੰਦੇ। ਤੇ ਮੈਂ ਤਾਂ ਐਂ ਕਹਿਣਾ ਗਾ ਕਿ ਜਿਹੜੀ ਸੀਨੀਅਰਟੀ ਲਿਸਟ ਆ ਗਈ ਇਹਨਾਂ ਦੀ ਮੇਟਾਂ ਦੀ, ਉਹ ਸਾਨੂੰ ਦਿੱਤੀ ਜਾਵੇ ਕਿ ਜਿਹੜੇ ਇਹ ਗਲਤ ਤਰੀਕੇ ਨਾਲ ਪ੍ਰਮੋਟ ਹੋਏ ਹੋਏ ਨੇਗੇ। ਮੈਂ ਹੁਣ ਸਾਡੇ ਪੰਜਾਬ ਦੇ ਪ੍ਰਧਾਨ ਸਾਥੀ ਦਰਸ਼ਨ ਸਿੰਘ ਲੁਬਾਣਾ ਜੀ ਨੂੰ ਕਹਿਣਾ ਕਿ ਉਹ, ਅੱਛਾ ਇੱਕ ਮਿੰਟ, ਨਹੀਂ ਉਹ ਉਹ ਕਰ ਦੂੰਗਾ, ਧੰਨਵਾਦ ਸਾਥੀ ਦਰਸ਼ਨ ਸਿੰਘ ਲੁਬਾਣਾ ਜੀ।
ਬਹੁਤ ਹੀ ਸਤਿਕਾਰਯੋਗ ਸਾਨੀ ਸਾਹਿਬ, ਸਾਨੀ ਸਾਹਿਬ ਨੇ ਕਾਫੀ ਪ੍ਰੋ ਵਰਕਰ ਗੱਲ ਕੀਤੀ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿੰਨਾ ਕਿ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ। ਉਹਦੇ ਸਾਨੀ ਸਾਹਿਬ, ਮੇਰੀ ਬੇਨਤੀ ਹੈ ਕਿ ਘੱਟੋ ਘੱਟ ਆਰਗੇਨਾਈਜੇਸ਼ਨ ਜਿਹੜੀ ਹੈ, ਉਹਦੇ ਨਾਲ ਬੈਠ ਕੇ ਇਹਨਾਂ ਦੀ ਗੱਲ ਈਓ ਸਾਹਿਬ ਨਾਲ ਤੁਸੀਂ ਆਪ ਵਿੱਚ ਬਹਿ ਜਾਓ ਤੇ ਜਿਹੜੀ ਵੀ।
ਜਿਹੜੇ ਦੇ ਕੱਚੇ ਦੇ ਪੱਕੇ ਕੀਤੇ ਜਾਣਗੇ, ਮੈਂ ਮੰਗ ਕਰਦਾ। ਔਰ ਸ਼ਹਿਰ ਦੀ ਆਬਾਦੀ ਨੂੰ ਦੇਖਦਿਆਂ ਹੋਇਆਂ ਤੇ ਸ਼ਹਿਰ ਦੀ ਜਿਹੜੀ ਜਨਸੰਖਿਆ ਵੱਧ ਗਈ ਜੀ, ਦਾਇਰਾ ਵੱਧ ਗਿਆ, ਉਹਨੂੰ ਮੈਂ ਮੰਗ ਕਰੂੰਗਾ ਡੀਸੀ ਰੇਟ ਤੇ ਵਿੱਚ ਘੱਟੋ ਘੱਟ ਸਾਨੂੰ ਪੰਜਾਹ ਸੌ ਬੰਦੇ ਰੱਖੇ ਜਾਣ।
ਤਾਂ ਹੀ ਇਹ ਗੱਲ ਬਣੂ ਜੀ। ਇੰਨੇ ਕੋਈ ਸਾਡਾ ਜੀ ਕੂੜਾ ਅੱਜ ਤੋਂ ਚਾਲੀ ਸਾਲ ਪਹਿਲਾਂ ਬਹੁਤ ਘੱਟ ਸੀ, ਸ਼ਹਿਰ ਦੀ ਛੋਟਾ ਬੰਦੇ ਹੋਣੀ ਸੀ। ਹੁਣ ਪਲਾਸਟਿਕ ਸਾਨੂੰ ਖਾ ਰਿਹਾ ਜੀ। ਪਲਾਸਟਿਕ ਚਲੋ ਬੜੀ ਲੰਬੀਆਂ ਗੱਲਾਂ ਨੇ। ਤੇ ਬਾਕੀ ਜਿਹੜੀ ਵੀਰ ਜੀ ਨੇ ਮੰਗ ਕੀਤੀ ਹੈ, ਮੈਂ ਸੌ ਪੰਜਾਹ ਬੰਦੇ ਦੀ ਮੰਗ ਕਰੂੰਗਾ ਵੀ ਡੀਸੀ ਰੇਟ ਰੱਖਿਆ ਜਾਵੇ ਜੀ। ਮੀਟਿੰਗ ਬਹੁਤ ਜਲਦੀ ਕਾਰ ਕਰਾਂਗੇ ਜੀ। ਵੈਸੇ ਅਸੀਂ ਸੋਮ ਮੰਗਲਵਾਰ ਨੂੰ ਮੀਟਿੰਗ ਕਰ ਰਹੇ ਹਾਂ, ਉਹਦੇ ਵਿੱਚ ਵੀ ਅਸੀਂ ਮਤੇ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਲਾਰੇਬਾਜ਼ੀ ਸਰ ਹੋਊਗੀ ਜੀ। ਤੁਹਾਨੂੰ ਵਿਸ਼ਵਾਸ ਹੈ ਔਰ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ ਸਰ। Thank you ਜੀ। ਇੰਨਾ ਕਹਿੰਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸਹੀ ਭੀਮ, ਜੈ ਭੀਮ।
ਕਰੇਗਾ। ਬਾਕੀ ਇੱਕ ਗੱਲ ਸਾਨੀ ਸਾਹਿਬ ਨੇ ਵੀ ਕੀਤੀ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਈਓ ਨਾਭਾ ਮੁਰਦਾਬਾਦ, ਈਓ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਈਓ ਨਾਭਾ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ। ਸਾਥੀਓ, ਪ੍ਰਧਾਨ ਜੀ ਨੂੰ ਅੱਗੇ ਆ ਜਾਣ ਦਿਓ, ਇੱਕ ਮਿੰਟ, ਲਵਾਣਾ ਜੀ ਨੂੰ ਅੱਗੇ ਆ ਜਾਣ ਦਿਓ। ਮੁਰਦਾਬਾਦ, ਈਓ ਚੋਰ ਮੁਰਦਾਬਾਦ, ਈਓ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ। ਠੀਕ ਆ ਜੀ। ਅੱਗ ਲਾ, ਅੱਗ ਅੱਗ ਉੱਪਰ ਜਾ, ਉੱਪਰ ਜਾ, ਉੱਪਰ ਜਾ, ਅੱਗ ਲਾਉਂਦਾ, ਅੱਗ ਲਾਉਂਦਾ, ਉੱਪਰ ਜਾ, ਅੱਗ ਲਾਉਂਦਾ। ਈਓ ਨਾਭਾ ਮੁਰਦਾਬਾਦ,
ਭਾਈ ਜੀ ਆ ਸਾਡਾ ਨਹੀਂ ਆਉਣਾ।
ਈਓ ਚੋਰ ਮੁਰਦਾਬਾਦ, ਟਰਾਲੀਆਂ ਚੋਰ ਮੁਰਦਾਬਾਦ, ਗੱਲ ਨਹੀਂ ਸੁਣਦਾ ਮੁਰਦਾਬਾਦ, ਗੱਲ ਨਹੀਂ ਸੁਣਦਾ ਮੁਰਦਾਬਾਦ, ਈਓ ਨਾਭਾ ਮੁਰਦਾਬਾਦ, ਈਓ ਨਾਭਾ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ।
ਕੱਚੇ ਕਾਮੇ ਪੱਕੇ ਕਰੋ, ਘੱਟੋ ਘੱਟ ਉਜਰਤਾ ਪੈਂਤੀ ਹਜ਼ਾਰ ਲਾਗੂ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਰੈਗੂਲਰ ਭਰਤੀ ਚਾਲੂ ਕਰੋ, ਘੱਟੋ ਘੱਟ ਉਜਰਤਾ ਪੈਂਤੀ ਹਜ਼ਾਰ ਲਾਗੂ ਕਰੋ। ਮੁੱਖ ਮੰਤਰੀ ਹੋਸ਼ ਮੇ ਆਓ, ਕੀਤੇ ਵਾਅਦੇ ਪੂਰੇ ਕਰੋ। ਹੁਣ ਲਾਰੇਬਾਜ਼ੀ ਨਹੀਂ ਚਲੇਗੀ। ਸਫਾਈ ਸੇਵਕ ਦੇ ਸੀਵਰਮੈਨ ਪੱਕੇ ਕਰੋ, ਸਾਰੇ ਡਿਪਾਰਟਮੈਂਟਾਂ ਦੇ ਕੰਮ ਪੱਕੇ ਕਰੋ। ਗਵਰਨਮੈਂਟ ਇੰਪਲਾਈ ਯੂਨੀਅਨ ਜਿੰਦਾਬਾਦ। ਮੁਲਾਜ਼ਮ ਮਜ਼ਦੂਰ।
ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਘੱਟੋ ਘੱਟ ਉਜਰਤਾ ਪੈਂਤੀ ਹਜ਼ਾਰ ਲਾਗੂ ਕਰੋ। ਪੰਜਾਬ ਸਰਕਾਰ ਦਾ ਕਰੋ ਸਿਆਪਾ।
ਤੁਸੀਂ ਅੱਜ ਧਰਨਾ ਲਗਾਇਆ ਗਿਆ ਜੀ ਤੁਹਾਡਾ।
ਅੱਜ ਇੱਕੀ ਬਾਈ ਦਿਨ ਹੋ ਗਏ ਸਾਰੇ ਪੰਜਾਬ ਦੇ ਵਿੱਚ ਨਗਰ ਕੌਂਸਲਾਂ ਅੱਗੇ, ਨਗਰ ਨਿਗਮ ਦਫ਼ਤਰਾਂ ਅੱਗੇ ਔਰ ਜਿਹੜੇ ਨਗਰ ਪਰਿਸ਼ਦ ਦੇ ਦਫ਼ਤਰ ਨੇ ਉਹਨਾਂ ਦਾ ਸਫਾਈ ਸੇਵਕ ਕੰਮ ਆ, ਉਹਨਾਂ ਦਾ ਸੀਵਰਮੈਨ ਕੰਮ ਆ, ਹੋਰ ਜਿੰਨੇ ਵੀ ਕੰਮ ਨੇ ਉਹ ਐਜੀਟੇਸ਼ਨ 'ਤੇ ਨੇ, ਲਗਾਤਾਰ ਐਜੀਟੇਸ਼ਨ 'ਤੇ ਨੇ। ਸਰਕਾਰ ਵੱਲੋਂ ਕੋਈ ਚੈਨਲ ਹਾਲੇ ਤੱਕ ਨਹੀਂ ਖੁੱਲ੍ਹਿਆ ਗੱਲਬਾਤ ਕਰਨ ਨੂੰ। ਇੰਪੋਰਟੈਂਟ ਇਸ਼ੂ ਜਿਹੜਾ ਹੈ, ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀਗੀ ਦੋ ਹਜ਼ਾਰ ਸੱਤ 'ਚ, ਉਸ ਵੇਲੇ ਅਸੀਂ ਸੰਘਰਸ਼ ਕੀਤਾ ਸੀ ਵੀ ਸੋਲਿਡ ਵੇਸਟ ਮੈਨੇਜਮੈਂਟ ਜਿਹੜੀ ਘਰ ਘਰ ਤੋਂ ਕੂੜਾ ਚੱਕਣਾ, ਸਫਾਈ ਦਾ ਠੇਕਾ ਇੱਕ ਏਜੰਸੀ ਲੈ ਰਹੀ ਹੈ, ਉਹਦਾ ਅਸੀਂ ਨੈਤਿਕ ਤੌਰ 'ਤੇ ਵਿਰੋਧ ਕੀਤਾ ਸੀ ਔਰ ਵਿਰੋਧ ਇੰਨਾ ਕਾਮਯਾਬ ਰਿਹਾ ਕਿ ਮਾਨਯੋਗ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨਹੀਂ ਰਹੇ, ਉਹਨਾਂ ਨੇ ਉਹ ਸੋਲਿਡ ਵੇਸਟ ਮੈਨੇਜਮੈਂਟ ਨੂੰ ਪੰਜਾਬ ਦੇ ਵਿੱਚੋਂ ਕੱਢਿਆ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੋਟੀ ਰਕਮ ਲੈ ਕੇ, ਜੇ ਆਪਾਂ ਸਥਾਨਕ ਸਰਕਾਰਾਂ ਦੇ ਮੰਤਰੀ ਦੀ ਗੱਲ ਕਰੀਏ ਤਾਂ ਮੋਟੀ ਰਕਮ ਲੈ ਕੇ, ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਮੋਟੀ ਰਕਮ ਲੈ ਕੇ ਸੋਲਿਡ ਵੇਸਟ ਮੈਨੇਜਮੈਂਟ ਜਿਹੜੀ ਹੈ ਉਹ ਮੁੜ ਕੇ ਪੰਜਾਬ ਦੇ ਵਿੱਚ ਇੰਟਰ ਕਰਾ ਦਿੱਤੀ। ਤੇ ਅੱਜ ਉਹ ਸੋਲਿਡ ਵੇਸਟ ਮੈਨੇਜਮੈਂਟ ਜਿਹੜੇ ਕੰਮ ਕਰ ਰਹੇ ਨੇ, ਮਹੱਲਾ ਕਮੇਟੀਆਂ 'ਚ ਕੰਮ ਕਰ ਰਹੇ ਨੇ, ਜਿਹੜੇ ਘਰ ਘਰ ਤੋਂ ਕੂੜਾ ਚੱਕਣ ਦਾ ਕੰਮ ਕਰ ਰਹੇ ਨੇ, ਜਿਹੜੇ ਕੱਚੇ ਕੰਮ ਕਰ ਰਹੇ ਨੇ, ਉਹਨਾਂ ਨੂੰ ਪਾਸੇ ਕਰਕੇ ਉਹਨਾਂ ਦੀ ਮੈਨੇਜਮੈਂਟ ਦੇ ਆਪਣੇ ਜਿਹੜੇ ਨੇ ਵਰਕਰ, ਉਹਨਾਂ ਦੀ ਭਰਤੀ ਕੀਤੀ ਜਾ ਰਹੀ ਹੈ ਜਾਂ ਇਹਨਾਂ ਨੂੰ ਇਹ ਆਪਸ਼ਨ ਦਿੱਤੀ ਜਾ ਰਹੀ ਹੈ ਕਿ ਜੇ ਤੁਸੀਂ ਰਹਿਣਾ ਤਾਂ ਸੋਲਿਡ ਵੇਸਟ ਮੈਨੇਜਮੈਂਟ ਦਾ ਮੁਲਾਜ਼ਮ ਬਣ ਕੇ ਰਹੋ ਤੇ ਜੋ ਤਨਖਾਹ ਤੁਹਾਨੂੰ ਦਿੱਤੀ ਜਾਏਗੀ ਉਹ ਤੁਹਾਨੂੰ ਐਕਸੈਪਟ ਕਰਨੀ ਪੈਣੀ ਹੈ। ਮਤਲਬ ਉਸ ਦਾ ਨੈਤਿਕ ਤੌਰ 'ਤੇ ਅੱਜ ਪੰਜਾਬ ਦੇ ਵਿੱਚ ਇੱਕੀ ਬਾਈ ਦਿਨ ਹੋ ਗਏ ਵਿਰੋਧ ਹੋ ਰਿਹਾ ਹੈ, ਪਰ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕ ਰਹੀ। ਲੋਕ ਬੜੇ ਮੁਸ਼ਕਿਲ ਦੇ ਵਿੱਚ ਨੇ ਤੇ ਜੇ ਸਟ੍ਰਾਈਕ ਪੰਜਾਬ ਦੇ ਵਿੱਚ ਹੋ ਗਈ ਤਾਂ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਬੜੇ ਮਾੜੇ ਹਾਲਤ ਵਾਪਰਨੇ ਨੇ। ਸੋ ਉਹਨਾਂ ਇਸ਼ੂਆਂ ਨੂੰ ਲੈ ਕੇ, ਰੈਗੂਲਰ ਦੇ ਇਸ਼ੂਆਂ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਨੇ ਪਿਛਲੇ ਮਹੀਨੇ ਹੀ ਫੈਸਲਾ ਦਿੱਤਾ ਹੈ ਕਿ ਜਿੰਨੇ ਵੀ ਕੰਟਰੈਕਟ ਕੰਮ ਹੈ, ਜਿੰਨੇ ਵੀ ਆਊਟਸੋਰਸ ਕੰਮ ਹੈ, ਜਿਹੜੇ ਵੀ ਕਿਸਮ ਦੇ ਕੰਮ ਹੈ ਜਿਹੜੇ ਨੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ, ਹਿੰਦੁਸਤਾਨ ਦੇ ਜਿੰਨੇ ਡਿਪਾਰਟਮੈਂਟ ਨੇ ਉਹਨਾਂ 'ਚ ਕੰਮ ਕਰਦੇ ਨੇ, ਉਹਨਾਂ ਦੀਆਂ ਸਰਵਿਸਿਜ਼ ਜਿਹੜੀਆਂ ਨੇ ਰੈਗੂਲਾਈਜ਼ ਕਰੋ ਔਰ ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਖਪਾਓ। ਜਿਹੜੇ ਕੰਟਰੈਕਟਰ ਨੇ ਲੁੱਟ ਰਹੇ ਨੇ ਇਸ ਵੇਲੇ ਪੰਜਾਬ ਨੂੰ, ਉਹਨਾਂ ਨੂੰ ਬਾਹਰ ਕੰਟਰੈਕਟ ਦੇ ਵਿੱਚੋਂ ਕੱਢੋ। ਇਹ ਮਤਲਬ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਬੜਾ ਇੰਪੋਰਟੈਂਟ ਫੈਸਲਾ ਸੀਗਾ। ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ ਤਾਂ ਪੰਦਰਾਂ ਮਿੰਟਾਂ ਬਾਅਦ ਛਾਲ ਮਾਰ ਕੇ ਮੁੱਖ ਮੰਤਰੀ ਜੀ ਪਜਾਮਾ ਜਿਹਾ ਲੈ ਕੇ ਬਾਹਰ ਆ ਗਏ ਤੇ ਉਹਨਾਂ ਨੇ ਬਿਆਨ ਦਿੱਤੇ ਕਿ ਅਸੀਂ ਵੀ ਯਤਨ ਕਰ ਰਹੇ ਹਾਂ ਕਿ ਜਿਹੜੇ ਠੇਕੇਦਾਰ ਨੇ ਉਹ ਪੋਲੀਟੀਕਲ ਪਾਰਟੀਆਂ ਦੇ ਨੇ, ਅਫਸਰਾਂ ਦੇ ਠੇਕੇਦਾਰ ਨੇ। ਹੁਣ ਚਾਰ ਸਾਲ ਤਾਂ ਇਹਨਾਂ ਨੂੰ ਹੋ ਗਏ ਰਾਜ ਕਰਦੇ ਨੂੰ, ਸਾਢੇ ਚਾਰ ਸਾਲ ਹੋ ਗਏ, ਉਹ ਠੇਕੇਦਾਰ ਇਹਨਾਂ ਨੇ ਅਡਾਪਟ ਕੀਤੇ ਹੋਏ ਨੇ, ਕਿਉਂਕਿ ਮੋਟੀਆਂ ਰਕਮਾਂ ਜਿਹੜੀਆਂ ਨੇ ਉਹਨਾਂ ਠੇਕੇਦਾਰਾਂ ਵੱਲੋਂ ਇਹਨਾਂ ਦੇ ਮੰਤਰੀਆਂ ਨੂੰ, ਇਹਨਾਂ ਦੇ ਐਮ ਐਲ ਏਜ਼ ਨੂੰ ਜਾਂਦੀ ਹੈ। ਆ ਨਾਭੇ ਵਾਲੇ ਐਮ ਐਲ ਏ ਨੂੰ ਵੀ ਜਾਂਦੀ ਹੋਣੀ, ਇਹ ਤਾਂ ਕੋਈ ਰੌਲਾ ਨਹੀਂ ਹੈ। ਤਾਂ ਮੁੱਖ ਮੰਤਰੀ ਨੇ ਬਿਆਨ ਦੇ ਦਿੱਤੇ ਵੀ ਜਿੰਨੇ ਵੀ ਕੰਟਰੈਕਟ ਤੇ ਆਊਟਸੋਰਸ ਤੇ ਕੰਮ ਕੰਮ ਕਰਦੇ ਨੇ ਉਹਨਾਂ ਨੂੰ ਅਸੀਂ ਅਡਾਪਟ ਕਰਾਂਗੇ, ਡਿਪਾਰਟਮੈਂਟਾਂ 'ਚ ਖਪਾਵਾਂਗੇ ਤੇ ਫਿਰ ਉਹਨਾਂ ਦੀਆਂ ਸਰਵਿਸ ਜਿਹੜੀਆਂ ਨੇ ਰੈਗੂਲਰ ਕਰਾਂਗੇ, ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਡਿਸੀਜਨ ਦਿੱਤਾ, ਮਾਨਯੋਗ ਪਾਰਲੀਮੈਂਟ ਨੇ ਡਿਸੀਜਨ ਦਿੱਤਾ, ਆ ਪਿਛਲੇ ਹਫਤੇ ਡਿਸੀਜਨ ਹੋਇਆ। ਸੋ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਨੇ ਨਾ ਤਾਂ ਕੋਈ ਨੋਟੀਫਿਕੇਸ਼ਨ ਕੀਤਾ, ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਦੇ ਫੁੱਲ ਬੈਂਚ ਦਾ ਫੈਸਲਾ ਹੈ। ਔਰ ਇਹ ਕਹਿ ਦਿੱਤਾ ਸੁਪਰੀਮ ਕੋਰਟ ਨੇ ਕਿ ਹੁਣ ਕੋਈ ਵੀ ਰਾਜ ਸਰਕਾਰ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਲੈ ਕੇ ਨਹੀਂ ਆਏਗੀ। ਜਿਹੜਾ ਲੈ ਕੇ ਆਏਗਾ ਇਸ਼ੂ ਤੇ ਰਿਵਿਊ ਪਟੀਸ਼ਨ, ਉਸ ਤੇ ਕੰਟੈਂਪਟ ਆਫ ਕੋਰਟ ਜਿਹੜਾ ਹੈ ਉਹ ਬਣੇਗਾ, ਤਾਂ ਚੀਫ ਸੈਕਟਰੀ ਅੰਦਰ ਜਾਏਗਾ ਤੇ ਜਿਹੜਾ ਹੋਰ ਅਧਿਕਾਰੀ ਹੈ ਉਹ ਅੰਦਰ ਜਾਏਗਾ, ਜਿਹੜਾ ਕਾਰਵਾਈ ਨਹੀਂ ਕਰੇਗਾ। ਮਤਲਬ ਇੰਨੇ ਇੰਪੋਰਟੈਂਟ ਫੈਸਲੇ ਆਉਣ ਦੇ ਬਾਵਜੂਦ ਵੀ ਸਾਡੀ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਮਸ਼ਕਰੀਆਂ ਕਰ ਰਹੀ, ਲੋਕਾਂ ਨਾਲ ਮਸ਼ਕਰੀਆਂ ਕਰ ਰਹੀ ਹੈ। ਮੁੱਖ ਮੰਤਰੀ ਬੋਲਣ ਲੱਗੇ ਮਸ਼ਕਰੀਆਂ ਕਰ ਰਿਹਾ। ਸੋ ਇਹ ਮਸ਼ਕਰੀਆਂ ਦੀ ਸਰਕਾਰ, ਸੁਭਾਵਿਕ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਅਸੀਂ ਬਾਹਰ ਦਾ ਰਸਤਾ ਦਿਖਾਉਣਾ ਹੈ। ਅੱਜ ਦੀ ਰੈਲੀ ਦਾ ਮੰਤਵ ਇਹ ਹੈ ਕਿ ਜੋ ਸੋਲਿਡ ਵੇਸਟ ਮੈਨੇਜਮੈਂਟ ਨੇ ਉਹਨੂੰ ਬਾਹਰ ਕੱਢੋ, ਜਿਹੜੇ ਕੱਚੇ ਕਾਮੇ ਨੇ, ਈਓ ਨੂੰ ਸਾਹਿਬ ਨੇ ਬੇਨਤੀ ਕਰਨ ਆਇਆ, ਨਗਰ ਕੌਂਸਲ ਨੂੰ ਬੇਨਤੀ ਕਰਨ ਆਇਆ ਕਿ ਰੈਜੂਲੇਸ਼ਨ ਲਿਆਓ, ਜੋ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ, ਜੋ ਨੋਟੀਫਿਕੇਸ਼ਨ ਆ ਰਹੀ ਹੈ ਉਹਦੇ ਬਾਅਦ ਰੈਜੂਲੇਸ਼ਨ ਲਿਆਓ ਤੇ ਜਿੰਨੇ ਕਾਮੇ ਕੰਮ ਕਰਦੇ ਨੇ ਉਹਨਾਂ ਦੀਆਂ ਸਰਵਿਸਿਜ਼ ਜਿਹੜੀਆਂ ਨੇ ਉਹ ਬਕਾਇਦਾ ਤੌਰ ਤੇ ਤਿੰਨ ਮਹੀਨੇ ਦੇ ਵਿੱਚ ਵਿੱਚ ਰੈਗੂਲਰ ਕਰੋ, ਕਿਉਂਕਿ ਤਿੰਨ ਮਹੀਨੇ ਦਾ ਫੈਸਲਾ ਜਿਹੜਾ ਸੁਪਰੀਮ ਕੋਰਟ ਦਾ ਆਇਆ ਹੈਗਾ। ਸੋ ਅੱਜ ਦੀ ਰੈਲੀ ਦਾ ਮੰਤਵ ਹੈ, ਇੱਥੋਂ ਅਸੀਂ ਹੁਣ ਮਾਰਚ ਕਰਕੇ ਪਟਿਆਲਾ ਗੇਟ ਜਾਵਾਂਗੇ। ਪਟਿਆਲਾ ਗੇਟ ਜਾ ਕੇ ਪੰਜਾਬ ਸਰਕਾਰ ਦੀ ਅਰਥੀ, ਨਗਰ ਕੌਂਸਲ ਦੀ ਅਰਥੀ ਉੱਥੇ ਸਾੜ ਕੇ ਆਪਣਾ ਐਜੀਟੇਸ਼ਨ ਜਿਹੜਾ ਹੈ ਉਹਨੂੰ ਅਗਲੇ ਐਲਾਨ ਦੇ ਵਿੱਚ ਤਬਦੀਲ ਕਰ।
ਹਾਂਜੀ, ਨਮਸਕਾਰ ਮੈਮ।
ਹਾਂਜੀ, ਨਮਸਕਾਰ ਜੀ।
ਮੈਮ, ਜਿਹੜਾ ਅੱਜ ਨਗਰ ਕੌਂਸਲ ਦੇ ਬਾਹਰ ਧਰਨਾ ਲੱਗਿਆ ਗਿਆ ਜੀ, ਇਹਦਾ ਮੁੱਖ ਕਾਰਨ ਕੀ ਹੈਗਾ ਜੀ?
ਇਹਨਾਂ ਦਾ ਜੀ ਮੇਨ ਕਾਰਨ ਤਾਂ ਇਹ ਹੈ ਵੀ ਸਰਕਾਰ ਵੱਲੋਂ ਪੰਜਾਬ ਲੈਵਲ 'ਤੇ ਜਿਹੜਾ ਸਫਾਈ ਦਾ ਠੇਕਾ ਇੱਕ ਕੰਪਨੀ ਨੂੰ ਦਿੱਤਾ ਜਾ ਰਿਹਾ।
ਜਿਹਦੇ ਵਿੱਚ ਉਹ ਆਪ ਘਰਾਂ ਤੋਂ ਕਲੈਕਸ਼ਨ ਕਰਨਗੇ ਅਤੇ ਸਫਾਈ ਹੋਏਗੀ।
ਨਹੀਂ ਮੈਮ, ਇਹ ਇੱਕ ਇਹ ਵੀ ਚੀਜ਼ ਕਹਿ ਰਹੇ ਨੇ ਵੀ ਅਸੀਂ ਜਿਹੜੇ ਕੱਚੇ ਮੁਲਾਜ਼ਮ ਨੇ ਕਾਫੀ ਟਾਈਮ ਦੇ ਉੱਪਰੋਂ ਵੀ ਉਹਨਾਂ ਨੂੰ ਪੱਕਾ ਕੀਤਾ ਜਾਵੇ ਜੀ, ਵੀ ਇਹਦਾ ਮੁੱਖ ਕਾਰਨ ਕੀ ਹੈ ਜੀ?
ਨਹੀਂ, ਉਹਦਾ ਹੀ ਹੁਣ ਆਊਟਸੋਰਸ 'ਤੇ ਜਿਹੜੇ ਬੰਦੇ ਕੰਮ ਕਰ ਰਹੇ ਨੇ, ਕੋਈ ਸਰਕਾਰ ਦੀ ਪਾਲਿਸੀ ਆਏਗੀ
ਜੀ ਜੀ।
ਤਾਂ ਉਹਦੇ ਅੰਡਰ ਜ਼ਰੂਰ ਪੱਕੇ ਹੋ ਜਾਣਗੇ।
ਇਹ ਜਿਹੜੀ ਮੈਮ ਕੰਪਨੀ ਕਹਿ ਰਹੇ ਨੇ ਜੀ ਨਵੀਂ ਆ ਰਹੀ ਹੈਗੀ ਹੈ, ਇੱਕ ਠੇਕਾ ਲੈ ਰਹੀ ਹੈਗੀ ਹੈ, ਕੀ ਇਹ ਪੰਜਾਬ ਲੈਵਲ 'ਤੇ ਕੰਮ ਹੈ ਜਾਂ ਇਕੱਲਾ ਨਾਭੇ 'ਤੇ ਹੀ ਕੰਮ ਹੈ?
ਨਹੀਂ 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 ਪੰਜਾਬ ਲੈਵਲ 'ਤੇ ਹੈ ਜੀ। ਉੱਪਰੋਂ ਹੀ ਇੰਸਟਰਕਸ਼ਨ ਆਈਆਂ ਸੀਗੀਆਂ, ਇਹਦੇ ਟੈਂਡਰ ਲਾਏ ਜਾਣ, ਟੈਂਡਰ ਲੱਗ ਚੁੱਕੇ ਨੇ।
ਓਕੇ। ਹੁਣ ਅੱਗੇ ਇਹਨਾਂ ਦੀਆਂ ਮੰਗਾਂ ਕਿਵੇਂ ਸੁਣੀਆਂ ਸੁਣੀਆਂ ਜਾਣਗੀਆਂ ਜਾਂ ਹਜੇ ਵੀ ਕੋਈ ਪੈਂਡਿੰਗ 'ਚ ਰੱਖਣਾ ਹੈਗਾ ਜੀ?
ਨਹੀਂ ਨਹੀਂ, ਸਾਡੇ ਵੱਲੋਂ ਕੋਈ ਪੈਂਡਿੰਗ ਨਹੀਂ, ਮਤਲਬ ਜੋ ਸਾਡੇ ਜੂਰਿਸਡਿਕਸ਼ਨ ਵਿੱਚ ਹੋਣਗੀਆਂ, ਸਾਡੇ ਸੋਲਵ ਕਰਨ ਵਾਲੀਆਂ, ਅਸੀਂ ਜ਼ਰੂਰ ਕਰਾਂਗੇ।
ਠੀਕ ਹੈ ਜੀ।